ਨਿੱਕੇ ਮੁੰਡੇ ਨੇ ਬਾਪੂ ਦੀਆਂ ਤਿੰਨਾਂ ਚੀਜ਼ਾਂ ਤੇ ਕਰਕੇ ਨਾ ਕਬਜ਼ਾ, ਮੋਹਰ, ਸ਼ਾਹੀ ਪੱਗ ਤੇ ਸ਼ਾਹੀ ਤਲਵਾਰ ਪਕੜ ਕੇ ਗਾਤਰੇ ਪਾਈ। ਉਹਨੇ ਪਿਓ ਦੀ ਕਬਰ ਤੇ ਖਲੋ ਕੇ ਹਿੱਕ ਤੇ ਹੱਥ ਮਾਰ ਕੇ ਆਖਿਆ, ਮੈਂ ਭਾਰਤ ਦੇਸ਼ ਦਾ ਬਾਦਸ਼ਾਹ। ਉਧਰ ਵੱਡਾ ਮੁੰਡਾ ਬਹਾਦਰ ਸ਼ਾਹ ਕਾਬਲ, ਉਹਨੂੰ ਕਿਸੇ ਨੇ ਦੱਸਿਆ ਵੀ ਤੇਰੇ ਬਾਪੂ ਨੂੰ ਮਰੇ ਨੂੰ ਹੋ ਗਿਆ ਮਹੀਨਾ ਤੇ ਤੂੰ ਬੈਠਾ ਇੱਥੇ, ਤੇਰੇ ਭਰਾ ਨੇ ਭਾਰਤ ਦੇਸ਼ ਦਾ ਬਾਦਸ਼ਾਹ ਹੋਣ ਦਾ ਐਲਾਨ ਕਰ ਦਿੱਤਾ ਹੈ। ਜੇ ਮੇਰੇ ਕੋਲੋਂ ਕਿਤੇ ਸ਼ਬਦ ਹਿੰਦੁਸਤਾਨ ਨਿਕਲ ਗਿਆ ਹੋਵੇ ਤੇ ਮੈਨੂੰ ਮਾਫੀ ਦੇ ਦਿਓ, ਕਿਉਂਕਿ ਦੋ ਹੀ ਨਾਂ ਨੇ, ਇੱਕ ਭਾਰਤ ਹੈ, ਅੰਗਰੇਜ਼ਾਂ ਦਾ ਦਿੱਤਾ ਇੰਡੀਆ ਹੈ, ਹਿੰਦੁਸਤਾਨ ਕਾਗਜ਼ੀ ਸਰਕਾਰੀ ਕਾਗਜ਼ਾਂ ਵਿੱਚ ਸ਼ਬਦ ਹੈ ਨਹੀਂ। ਇਹ ਜਿੰਨਾ ਮਰਜ਼ੀ ਹਿੰਦੁਸਤਾਨ ਜਿੰਦਾਬਾਦ ਕਹੀ ਜਾਣ, ਇਹਨਾਂ ਤੇ ਕੋਈ ਪਰਚਾ ਨਹੀਂ। ਤੁਸੀਂ ਉੱਥੇ ਖਲੋ ਕੇ ਖਾਲਿਸਤਾਨ ਜਿੰਦਾਬਾਦ ਕਹਿ ਦਿਓ, ਤੁਹਾਡੇ ਤੇ NSA ਲਾ ਕੇ ਤੇ ਡਿਬਰੂਗੜ੍ਹ ਤੁਹਾਨੂੰ ਧੱਕਿਆ ਜਾਂਦਾ ਹੈ। ਇਹੋ ਗੁਲਾਮੀ, ਹੋਰ ਗੁਲਾਮੀ ਨੂੰ ਕਿਤੇ ਸਿੰਗ ਥੋੜਾ ਲੱਗੇ ਗੁਲਾਮੀ ਨੂੰ। ਤੋ ਖੈਰ,
ਗੁਲਾਮ ਦੀ ਜ਼ਿੰਦਗੀ ਤੇ ਛਾਲਾ ਕੋਈ ਨਾ ਕਿਸੇ ਦੇ ਗੁਲਾਮ ਹੋਵੇ, ਜਿਹਦੀ ਮਾਂ ਨੂੰ ਖੜੇ ਨਾ ਮਕਾਨ ਕੋਈ, ਉਹ ਵੀ ਆਖਦਾ ਮੈਨੂੰ ਸਲਾਮ ਹੋਵੇ, ਉਹ ਵੀ ਆਖਦਾ ਮੈਨੂੰ ਸਲਾਮ ਹੋਵੇ।
ਸਨਮਾਨਯੋਗ ਖਾਲਸਾ ਜੀ, ਵੱਡੇ ਮੁੰਡੇ ਨੂੰ ਪਤਾ ਲੱਗਾ, ਉਹ ਤੁਰਿਆ ਕਾਬਲ ਤੋਂ ਤੇ ਕਰਦਿਆਂ ਕਰਦਿਆਂ ਆ ਗਿਆ ਲਾਹੌਰ। ਲਾਹੌਰ ਦੇ ਖਜ਼ਾਨੇ ਵਿੱਚੋਂ ਇਹਦੇ ਹੱਥ ਲੱਗਾ 28 ਲੱਖ ਰੁਪਈਆ। ਤੇ ਲਾਹੌਰ ਤੋਂ 12 ਮੀਲ ਦੀ ਦੂਰੀ ਤੇ ਇੱਕ ਪੁਲ ਆ, ਉਹ ਪੁਲ ਦਾ ਨਾਮ ਹੈ ਸ਼ਾਹ ਦੌਲੇ ਦਾ ਪੁਲ। ਉਹ ਪੁਲ ਅੱਜ ਵੀ ਮੌਜੂਦ ਆ। ਉਹ ਪੁਲ ਤੇ ਖਲੋ ਕੇ ਇਹਨੇ ਆਪਣੀ ਹਿੱਕ ਤੇ ਹੱਥ ਮਾਰ ਕੇ ਆਖਿਆ, ਬਾਦਸ਼ਾਹ ਛੋਟਾ ਭਰਾ ਨਹੀਂ, ਭਾਰਤ ਦੇਸ਼ ਦਾ ਬਾਦਸ਼ਾਹ ਬਹਾਦਰ ਸ਼ਾਹ। ਉਥੋਂ ਇਹਨੇ ਨਾਂ ਬਦਲ ਕੇ ਰੱਖ ਲਿਆ ਬਹਾਦਰ ਸ਼ਾਹ। ਉਥੋਂ ਤੁਰਿਆ, ਇਹ ਆ ਗਿਆ ਸਰਹੰਦ। ਸਰਹੰਦ ਆਣ ਕੇ 8 ਲੱਖ ਰੁਪਈਆ ਖਜ਼ਾਨੇ ਚੋਂ ਕੱਢਿਆ। ਕਾਬਲ ਤੋਂ ਲੈ ਕੇ ਆਗਰਾ ਪੈਂਦਾ ਪੂਰਾ 715 ਮੀਲ, 715 ਮੀਲ ਦਾ ਪੈਂਡਾ ਦਿਨਾਂ ਵਿੱਚ ਤੈਅ ਕਰਕੇ ਇਹ ਕਰਦਿਆਂ ਕਰਦਿਆਂ ਪਹੁੰਚ ਗਿਆ ਦਿੱਲੀ। ਦਿੱਲੀ ਤੋਂ ਬਾਅਦ ਆਗਰੇ। ਦਿੱਲੀ ਦੇ ਖਜ਼ਾਨੇ ਦੇ ਵਿੱਚੋਂ ਇਹਨੂੰ ਮਿਲਿਆ 30 ਲੱਖ, ਆਗਰੇ ਦੇ ਖਜ਼ਾਨੇ ਵਿੱਚੋਂ ਮਿਲਿਆ 24 ਕਰੋੜ ਰੁਪਈਆ। ਹੁਣ ਐਡਾ ਵੱਡਾ ਧਨ ਦੌਲਤ ਲੈ ਕੇ ਲੱਦਿਆ ਗੱਡਿਆਂ ਤੇ, ਤੇ ਪਹੁੰਚ ਗਿਆ ਆਗਰੇ ਦੀ ਧਰਤੀ ਤੇ। ਹੁਣ ਆਗਰੇ ਦੀ ਧਰਤੀ ਤੇ ਇਹਦੇ ਕੋਲ ਇੱਕ ਨੇਕ ਬੰਦਾ ਬੈਠਾ, ਉਹਨੂੰ ਆਪਾਂ ਕਹਿੰਦੇ ਨੰਦ ਲਾਲ ਗੋਆ, ਜਿਹੜਾ ਗੁਰੂ ਕਲਗੀਧਰ ਮਹਾਰਾਜ ਦੇ ਕੋਲ ਆਇਆ ਤੇ ਸਤਿਗੁਰੂ ਨੇ ਇਹਦੀ ਜਾਨ ਬਚਾਈ ਸੀ ਔਰੰਗਜ਼ੇਬ ਦੇ ਕੋਲ। ਉਹ ਇੱਕ ਵੱਖਰਾ ਵਿਸ਼ਾ ਹੋ ਜਾਣਾ। ਖੈਰ, ਹੁਣ ਬਹਾਦਰ ਸ਼ਾਹ ਨੇ ਆਖਿਆ, ਕਹਿਣ ਲੱਗਾ, ਨੰਦ ਲਾਲ, ਜੇ ਮੈਂ ਪ੍ਰੋਪਰ ਰੂਪ ਵਿੱਚ ਭਾਰਤ ਦੇਸ਼ ਦਾ ਬਾਦਸ਼ਾਹ ਬਣਨਾ ਹੋਵੇ ਤੇ ਮੈਨੂੰ ਕੀ ਕਰਨਾ ਪਵੇਗਾ? ਨੰਦ ਲਾਲ ਗੋਆ ਬੜਾ ਸਿਆਣਾ ਸੀ। ਉਹਨੇ ਆਖਿਆ, ਬਾਦਸ਼ਾਹ ਸਲਾਮਤ, ਜੇ ਤੇ ਤੇਰੇ ਮੋਢੇ ਤੇ ਹੱਥ ਰੱਖ ਦਵੇ ਗੁਰੂ ਗੋਬਿੰਦ ਸਿੰਘ, ਫਿਰ ਤੇ ਤੂੰ ਭਾਰਤ ਦੇਸ਼ ਦਾ ਬਾਦਸ਼ਾਹ ਤੇ ਤੇਰੀ ਹਵਾ ਵੱਲੋਂ ਵੀ ਕੋਈ ਨਹੀਂ ਵੇਖੇਗਾ। ਤੇ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੇਰੀ ਮਦਦ ਨਾ ਕੀਤੀ, ਫਿਰ ਪਤਾ ਨਹੀਂ ਤੂੰ 10 ਦਿਨ ਬਾਦਸ਼ਾਹ ਰਵੇਂ, 20 ਦਿਨ ਬਾਦਸ਼ਾਹ ਰਵੇਂ। ਇਤਿਹਾਸ ਕੰਨ ਰਸ ਨਹੀਂ ਹੈ। ਜਿਹੜੇ ਮੇਰੇ ਵੀਰ ਕੋਈ ਸਰਪੰਚ ਸਾਹਿਬ ਬੈਠੇ ਨੇ ਵਿੱਚ, ਉਹਨਾਂ ਨੂੰ ਵੀ ਬੇਨਤੀ ਹੈ, ਗੁਰੂ ਦੇ ਅਗਾੜੀ ਖਲੋ ਕੇ ਅਰਦਾਸ ਕਰਿਆ ਕਰੋ, ਮਹਾਰਾਜ ਇਹ ਸੇਵਾ ਸਾਡੀ ਝੋਲੀ ਵਿੱਚ ਪਾਈ ਹੋ ਤੇ ਸੁਚੱਜੇ ਤਰੀਕੇ ਨਾਲ ਮਹਾਰਾਜ ਕਰਾ ਲਿਓ। ਤੇ ਜਿਹਦੇ ਮੋਢੇ ਤੇ ਬਾਬੇ ਨਾਨਕ ਦਾ ਹੱਥ ਰੱਖ ਦਵੇ ਸਤਿਗੁਰੂ, ਗੁਰੂ ਕਲਗੀਧਰ ਮਹਾਰਾਜ ਹੱਥ ਰੱਖੇ, ਉਹਦੀ ਇੱਥੇ ਵੀ ਬਾਦਸ਼ਾਹੀ, ਉਹਦੀ ਉੱਥੇ ਵੀ ਬਾਦਸ਼ਾਹੀ। ਨੰਦ ਲਾਲ ਨੂੰ ਆਖਿਆ, ਬਹਾਦਰ ਸ਼ਾਹ ਨੂੰ ਆਖਿਆ, ਨੰਦ ਲਾਲ, ਗੁਰੂ ਕਲਗੀਧਰ ਦੇ 4 ਪੁੱਤਰ ਮੇਰੇ ਪਿਓ ਨੇ ਮਾਰੇ ਨੇ, 4 ਪੁੱਤਰ। ਗੁਰੂ ਕਲਗੀਧਰ ਦੇ ਸੈਂਕੜੇ ਸਿੱਖ ਸ਼ਹੀਦ ਕੀਤੇ ਨੇ, ਤੇ ਗੁਰੂ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਮੇਰੀ ਮਦਦ ਨਹੀਂ ਕਰੇਗਾ। ਤੇ ਨੰਦ ਲਾਲ ਗੋਆ ਨੇ ਆਖਿਆ, ਕਹਿਣ ਲੱਗੇ, ਬਹਾਦਰ ਸ਼ਾਹ, ਗੁਰੂ ਗੋਬਿੰਦ ਸਿੰਘ ਤੇਰੇ ਪਿਓ ਵਰਗਾ ਨਹੀਂ ਹੈ, ਉਹ ਰੱਬ ਹੈ ਰੱਬ। ਉਥੋਂ ਆਵਾਜ਼ ਆਉਂਦੀ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕਉ ਬਨ ਆਈ। ਤੇ ਜਿਹਦੀ ਜੋਤ ਨੇ ਪੰਕਤੀਆਂ ਉਚਾਰਨ ਕੀਤੀਆਂ ਹੋਣ, ਉਹ ਜੋਤ ਕਦੇ ਵੈਰ ਦੀ ਭਾਵਨਾ ਨਹੀਂ ਰੱਖਦੀ। ਔਰੰਗਜ਼ੇਬ ਨੇ ਆਖਿਆ, ਫਿਰ ਗੁਰੂ ਕਲਗੀਧਰ ਮਹਾਰਾਜ ਨੂੰ ਸੁਨੇਹਾ ਪਹੁੰਚਾਵੇਗਾ ਕੌਣ? ਨੰਦ ਲਾਲ ਗੋਆ ਨੇ ਆਖਿਆ, ਮੈਂ। ਨੰਦ ਲਾਲ ਗੋਆ ਨੇ ਆਖਿਆ, ਕਹਿਣ ਲੱਗਾ, ਬਹਾਦਰ ਸ਼ਾਹ ਲਿਖ ਪੱਤਰਕਾ, ਗੁਰੂ ਕਲਗੀਧਰ ਦੇ ਚਰਨਾਂ 'ਚ ਲੈ ਤਰਲਾ, ਜੇ ਮਹਾਰਾਜ ਨੇ ਬੇਨਤੀ ਕਰ ਲਈ ਸਵੀਕਾਰ, ਤੇਰਾ ਇੱਥੇ ਵੀ ਰਾਜ ਭਾਗ ਤੇ ਤੇਰਾ ਉੱਥੇ ਵੀ ਰਾਜ ਭਾਗ। ਲਓ ਬਹਾਦਰ ਸ਼ਾਹ ਨੇ ਲਿਆ ਕੋਰਾ ਕਾਗਜ਼, ਕੋਰੇ ਕਾਗਜ਼ ਦੀ ਹਿੱਕ ਤੇ ਨਿਮਰਤਾ ਭਰੇ ਲਿਖ ਕੇ ਸ਼ਬਦ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬੇਨਤੀਆਂ ਕਿਵੇਂ ਕਰਦਾ ਹੈ। ਇਹ ਢਾਡੀ ਕਲਾ ਦੀ ਵੰਨਗੀ ਹੈ, ਇਹਨੂੰ ਸਾਡੇ ਪੁਰਾਤਨ ਬਜ਼ੁਰਗ ਗਾਉਂਦੇ ਹੁੰਦੇ ਸੀ ਮਟਕਾਂ ਦੇ ਰੂਪ ਅੰਦਰ। ਤਵੱਜੋ ਦੇ ਕੇ ਸਰਵਣ ਕਰਨਾ। ਲਿਖਿਆ ਬਹਾਦਰ ਸ਼ਾਹ ਨੇ ਗੁਰਾਂ ਨੂੰ ਪਰਵਾਨਾ।
ਹੋ
ਹਾਂ, ਲਿਖਿਆ ਬਹਾਦਰ ਸ਼ਾਹ ਨੇ ਗੁਰਾਂ ਨੂੰ ਪਰਵਾਨਾ, ਲਿਖਿਆ ਬਹਾਦਰ ਸ਼ਾਹ ਨੇ ਗੁਰਾਂ ਨੂੰ ਪਰਵਾਨਾ।
ਆਓ ਲਿਖੇ ਬਹਾਦਰ ਸ਼ਾਹ ਨੇ ਗੁਰਾਂ ਨੂੰ ਪਰਵਾਨਾ, ਆਓ ਲਿਖੇ ਬਹਾਦਰ ਸ਼ਾਹ ਨੇ ਗੁਰਾਂ ਨੂੰ ਪਰਵਾਨਾ।
ਹਾਂ, ਸੁਣੋ ਬੇਨਤੀ ਬਾਦਸ਼ਾਹ ਜਰਾ ਲਾ ਧਿਆਨਾ, ਆ ਧਿਆਨਾ, ਹਾਂ ਸੁਣੋ ਬੇਨਤੀ ਬਾਦਸ਼ਾਹ ਜਰਾ ਲਾ ਧਿਆਨਾ, ਹਾਂ ਸੁਣੋ ਬੇਨਤੀ ਬਾਦਸ਼ਾਹ ਜਰਾ ਲਾ ਧਿਆਨਾ।
ਆ ਸੁਣ ਬੇਨਤੀ ਬਾਦਸ਼ਾਹ ਜਰਾ ਲਾ ਧਿਆਨਾ, ਸੁਣ ਬੇਨਤੀ ਬਾਦਸ਼ਾਹ ਜਰਾ ਲਾ ਧਿਆਨਾ।
ਮੈਂ ਅੱਜ ਜਿਹਾ ਤੁਸਾਂ ਦਾ ਕੋਈ ਨਹੀਂ ਸੁਲਤਾਨਾ, ਮੈਂ ਅੱਜ ਜਿਹਾ ਤੁਸਾਂ ਦਾ ਕੋਈ ਨਹੀਂ ਸੁਲਤਾਨਾ।
ਮੈਂ ਅੱਜ ਜਿਹਾ ਤੁਸਾਂ ਦਾ ਕੋਈ ਨਹੀਂ ਸੁਲਤਾਨਾ, ਮੈਂ ਅੱਜ ਜਿਹਾ ਤੁਸਾਂ ਦਾ ਕੋਈ ਨਹੀਂ ਸੁਲਤਾਨਾ।
ਤੁਸੀਂ ਜੁਮਲਾ ਫੈਜ਼ੇ ਨੂਰ ਹੋ, ਤੁਸੀਂ ਜੁਮਲਾ ਫੈਜ਼ੇ ਨੂਰ ਹੋ, ਨੂਰ ਨੂਰ ਹੋ, ਖੁਦ ਖੁਦਾ ਖੁਦਾਨਾ ਹੋ। ਤੁਸੀਂ ਜੁਮਲਾ ਫੈਜ਼ੇ ਨੂਰ ਹੋ, ਖੁਦ ਖੁਦਾ ਖੁਦਾਨਾ। ਤੁਸੀਂ ਜੁਮਲਾ ਫੈਜ਼ੇ ਨੂਰ ਹੋ, ਖੁਦ ਖੁਦਾ ਖੁਦਾਨਾ।
ਤੁਸੀਂ ਜੁਮਲਾ ਭੇਜੇ ਨੂਰ ਹੋ ਖੁਦ ਖੁਦਾ ਖੁਦਾਨਾ, ਜੁਮਲਾ ਭੇਜੇ ਨੂਰ ਹੋ ਖੁਦ ਖੁਦਾ ਖੁਦਾਨਾ।
ਹਾਂ ਤਾਰੇ ਅੱਜ ਮੈਂ ਅਸਾਂ ਨਾਲ, ਅਸਾਂ ਨਾਲ, ਅਸਾਂ ਨਾਲ ਹੋ।
ਹਾਂ ਤਾਰਾ ਆਜ਼ਮ ਅਸਾਂ ਨਾਲ ਚਾਹੁੰਦਾ ਯੁੱਧ ਮਚਾਨਾ, ਤਾਰਾ ਆਜ਼ਮ ਅਸਾਂ ਨਾਲ ਚਾਹੁੰਦਾ ਯੁੱਧ ਮਚਾਨਾ।
ਤਾਰਾ ਓ ਤਾਰਾ ਆਜਮ ਅਸਾਂ ਨਾਲ ਚਾਹੁੰਦਾ ਜੁੱਧ ਮਚਾਨਾ। ਆ ਤਾਰਾ ਆਜਮ ਅਸਾਂ ਨਾਲ ਚਾਹੁੰਦਾ ਜੁੱਧ ਮਚਾਨਾ। ਤਾਰਾ ਆਜਮ ਅਸਾਂ ਨਾਲ ਚਾਹੁੰਦਾ ਜੁੱਧ ਮਚਾਨਾ।
ਮਦਦ ਕਰੋ ਗੁਰ ਅਸਾਂ ਦੀ, ਹਾਂ ਮਦਦ ਕਰੋ ਗੁਰ ਅਸਾਂ ਦੀ, ਮਦਦ ਕਰੋ ਗੁਰ ਅਸਾਂ ਦੀ, ਮੈਂ ਕਰਾਂ ਬਿਆਨਾ। ਹਾਂ ਮਦਦ ਕਰੋ ਗੁਰ ਅਸਾਂ ਦੀ, ਮੈਂ ਕਰਾਂ ਬਿਆਨਾ। ਮਦਦ ਕਰੋ ਗੁਰ ਅਸਾਂ ਦੀ, ਮੈਂ ਕਰਾਂ ਬਿਆਨਾ।
ਆ ਮਦਦ ਕਰਾ ਗੋਰ ਅਸਾਂ ਦੀ, ਮੈਂ ਕਰਾਂ ਬਿਆਨਾ। ਮਦਦ ਕਰਾ ਗੋਰ ਅਸਾਂ ਦੀ, ਮੈਂ ਕਰਾਂ ਬਿਆਨਾ।
ਹਾਂ ਬਾਈ ਤੁਸਾਂ ਦੇ ਸਤਿਗੁਰੂ ਹੋਰ ਨਹੀਂ ਟਿਕਾਣਾ, ਹਾਂ ਬਾਝ ਤੁਸਾਂ ਦੇ ਸਤਿਗੁਰੂ ਹੋਰ ਨਹੀਂ ਠਿਕਾਣਾ।
ਆ ਬਾਈ ਤੁਸਾਂ ਦੇ ਸਤਿਗੁਰੂ ਹੋਰ ਨਹੀਂ ਟਿਕਾਣਾ, ਬਾਈ ਤੁਸਾਂ ਦੇ ਸਤਿਗੁਰੂ ਹੋਰ ਨਹੀਂ ਟਿਕਾਣਾ।
ਹਾਂ ਤਖਤ ਦੀ ਬਾਬਾ ਹਿੰਦ ਦਾ ਮੇਰੇ ਮਿਹਰਬਾਨਾ, ਹਾਂ ਤਖਤ ਦੀ ਬਾਬਾ ਹਿੰਦ ਦਾ ਮੇਰੇ ਮਿਹਰਬਾਨਾ।
ਆ ਤਖਤ ਦਵਾਓ ਹਿੰਦ ਦਾ ਮੇਰੇ ਮਿਹਰਬਾਨਾ, ਤਖਤ ਦਵਾਓ ਹਿੰਦ ਦਾ ਮੇਰੇ ਮਿਹਰਬਾਨਾ।
Lalu Ghuman ਚਰਨੀ ਗੁਰਾਂ ਦੇ ਮੈਂ ਧਰਾਂ ਨਜ਼ਰਾਨਾ, ਆ ਨਜ਼ਰਾਨਾ। Lalu Ghuman ਚਰਨੀ ਗੁਰਾਂ ਦੇ ਮੈਂ ਧਰਾਂ ਨਜ਼ਰਾਨਾ, Lalu Ghuman ਚਰਨੀ ਗੁਰਾਂ ਦੇ ਮੈਂ ਧਰਾਂ ਨਜ਼ਰਾਨਾ।
Lalu Ghuman ਘੁੰਮਣਾ ਆ Lalu Ghuman ਮੈਂ ਵੀ ਗੁਰਾਂ ਦੇ।
ਲਾਲੂ ਘੁੰਮਣਾ ਚਰਣੀ ਗੁਰਾਂ ਦੇ ਮੈਂ ਧਰਾਂ ਨਜ਼ਰਾਨਾ, ਲਾਲੂ ਘੁੰਮਣਾ ਚਰਣੀ ਗੁਰਾਂ ਦੇ ਮੈਂ ਧਰਾਂ ਨਜ਼ਰਾਨਾ,
ਲਾਲੂ ਘੁੰਮਣਾ ਚਰਨੀ ਗੁਰਾਂ ਦੇ ਮੈਂ ਤੇਰਾ ਨਜਰਾਨਾ, ਘੁੰਮਣਾ ਮੈਂ ਗੁਰਾਂ ਦੇ ਤੇਰਾ ਨਜਰਾਨਾ।
ਧਰਾਂ ਨਜ਼ਰਾਨਾ।
ਹੋ।